Tatt Gurmat Gyan YouTube channel ਤੇ ਜੁੜੇ ਵੀਰੋ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਸਨਮੁਖ ਜੋ ਵਿਸ਼ਾ ਚੁਣਿਆ ਹੈ ਉਹ ਹੈ ਸੁਪਨ ਸੰਸਾਰ। ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਵਿੱਚੋਂ ਇਹ ਲੇਖ ਲਿਆ ਗਿਆ ਹੈ। ਆਓ ਧਿਆਨ ਨਾਲ ਵਿਚਾਰ ਕਰਨਾ ਜੀ। ਛੋਟੇ ਬੱਚੇ ਸੁਪਨਿਆਂ ਵਿੱਚ ਜ਼ਿਆਦਾ ਜਿਉਂਦੇ ਹਨ। ਕਲਪਨਾ 'ਤੇ ਆਧਾਰਿਤ ਆਪਣੀ ਹੀ ਦੁਨੀਆ ਬੱਚੇ ਸਿਰਜ ਲੈਂਦੇ ਨੇ। ਇੱਕ ਸੋਟੀ ਲੈ ਕੇ ਆਪਣੀਆਂ ਦੋਵਾਂ ਲੱਤਾਂ ਦੇ ਵਿਚਕਾਰ ਲੈ ਕੇ ਦੌੜ ਪੈਣਗੇ ਅਤੇ ਆਖਣਗੇ ਕਿ ਮੇਰਾ ਘੋੜਾ ਵੇਖੋ ਕਿੰਨਾ ਤੇਜ਼ ਦੌੜਦਾ ਹੈ। ਉਸੇ ਸੋਟੀ ਨੂੰ ਬੰਦੂਕ ਵਾਂਗ ਵਰਤਣ ਦਾ ਵਿਖਾਵਾ ਵੀ ਕਰਨਗੇ। ਇੱਕੋ ਚੀਜ਼ ਨੂੰ ਕਈ ਕਈ ਰੂਪਾਂ ਵਿੱਚ ਵਰਤਦੇ ਆਮ ਬੱਚੇ ਵੇਖੇ ਜਾ ਸਕਦੇ ਨੇ। ਉਮਰ ਦੇ ਵਾਧੇ ਨਾਲ ਮਨ ਦਾ ਵਿਕਾਸ ਹੋਣਾ ਅਤੀ ਜ਼ਰੂਰੀ ਹੈ। ਆਪਣੀ ਉਮਰ ਦੇ ਸਾਲਾਂ ਦੇ ਨਾਲ ਨਾਲ ਦਿਮਾਗ ਵਿਕਾਸ ਨਹੀਂ ਕਰਦਾ। ਦੁਨੀਆ ਵਿੱਚ ਅਣਗਿਣਤ ਲੋਕ ਅਜਿਹੇ ਹਨ ਜਿਨ੍ਹਾਂ ਦੀ ਸਰੀਰਕ ਉਮਰ ਬਹੁਤ ਹੋ ਜਾਂਦੀ ਹੈ, ਦਿਮਾਗ ਬਚਪਨ ਨੂੰ ਪਾਰ ਨਹੀਂ ਕਰਦਾ। ਕਈ ਵਾਰੀ ਤਾਂ ਗੱਲਬਾਤ ਕਰਨ ਵਾਲੇ ਨੂੰ ਕਹਿਣਾ ਪੈਂਦਾ ਹੈ ਕਿ ਭਾਈ ਕੋਈ ਕੰਮ ਦੀ ਗੱਲ ਹੈ ਤਾਂ ਕਰ ਲੈ, ਬਚਗਾਨੀਆਂ ਗੱਲਾਂ ਵਿੱਚ ਵਕਤ ਖਰਾਬ ਕਿਉਂ ਕਰਦਾ ਹੈ। ਸ਼ਾਇਦ ਅੱਧਾ ਪ੍ਰਤੀਸ਼ਤ ਲੋਕ ਹੋਣਗੇ ਜਿਨ੍ਹਾਂ ਦਾ ਦਿਮਾਗ ਉਮਰ ਨਾਲੋਂ ਅੱਗੇ ਚੱਲ ਰਿਹਾ ਹੋਵੇ। ਕੁਝ ਇੱਕ ਲੋਕ ਹਨ ਜੋ ਸਮਝਾਏ ਤੋਂ ਸਮਝ ਜਾਂਦੇ ਹਨ। ਬਹੁਤਿਆਂ ਦੀ ਸਾਰੀ ਉਮਰ ਬੀਤ ਜਾਂਦੀ ਹੈ ਠੋਕਰਾਂ ਖਾਂਦਿਆਂ ਹੀ, ਪਰ ਸਿਆਣਪ ਫਿਰ ਵੀ ਉਹਨਾਂ ਦੇ ਨੇੜੇ ਨਹੀਂ ਆਉਂਦੀ। ਧਰਮ ਮੰਦਰਾਂ, ਡੇਰਿਆਂ, ਗੁਰਦੁਆਰਿਆਂ, ਗਿਰਜਿਆਂ, ਮਸਜਿਦਾਂ ਵਿੱਚ ਸੁਪਨ ਸੰਸਾਰ ਉਸਾਰਿਆ ਜਾਂਦਾ ਹੈ, ਪ੍ਰਚਾਰਿਆ ਜਾਂਦਾ ਹੈ ਅਤੇ ਹੌਲੀ ਹੌਲੀ ਲੋਕਾਈ ਦੇ ਅੰਦਰ ਉਤਾਰਿਆ ਜਾਂਦਾ ਹੈ ਸੁਪਨ ਸੰਸਾਰ। ਜਿਵੇਂ ਉਹ ਕਹਿੰਦੇ ਨੇ, ਤੁਹਾਡੇ ਘਰ ਭਾਵੇਂ ਅਨਾਜ ਨਹੀਂ ਹੈ ਪਰ ਤੁਸੀਂ ਭੁੱਖੇ ਮਹਿਸੂਸ ਨਹੀਂ ਕਰਨਾ। ਤੁਹਾਡੇ ਤਨ 'ਤੇ ਭਾਵੇਂ ਬਸਤਰ ਨਹੀਂ ਹਨ, ਪਰਵਾਹ ਨਹੀਂ ਕਰਨੀ। ਤੁਹਾਡੇ ਕੋਲ ਮਕਾਨ ਨਹੀਂ ਹੈ, ਕੋਈ ਗੱਲ ਨਹੀਂ, ਫਿਕਰ ਨਹੀਂ ਕਰਨਾ। ਨੀਲੇ ਅੰਬਰ ਨੂੰ ਆਪਣਾ ਘਰ ਬਣਾ ਲਓ। ਘਰ ਵਿੱਚ ਕੰਗਾਲੀ ਹੈ ਤਾਂ ਕਹਿਣਗੇ ਕੋਈ ਗੱਲ ਨਹੀਂ, ਮਨ ਦੇ ਸੁਲਤਾਨ ਬਣੇ ਰਹੋ। ਭਾਵੇਂ ਗੁਲਾਮੀ ਗਲ ਪੈ ਗਈ ਹੈ, ਤੁਸੀਂ ਆਪਣੇ ਆਪ ਨੂੰ ਆਜ਼ਾਦ ਪੰਛੀ ਸਮਝੋ। ਭਾਵੇਂ ਤੁਹਾਨੂੰ ਕੋਈ ਕਤਲ ਵੀ ਕਰ ਦੇਵੇ ਤਾਂ ਵੀ ਇਹੀ ਆਖੋ ਕਿ ਸੁਰਗ ਨੂੰ ਚੱਲੇ ਹਾਂ, ਸੁਰਗ ਨੂੰ। ਇਸ ਜਹਾਨ ਵਿੱਚ ਜੇ ਕੋਈ ਪ੍ਰਾਪਤੀ ਨਹੀਂ ਹੋਈ, ਫਿਕਰ ਨਾ ਕਰੋ, ਅਗਲੇ ਜਹਾਨ ਵਿੱਚ ਬੜੀਆਂ ਪ੍ਰਾਪਤੀਆਂ ਹੋ ਜਾਣਗੀਆਂ, ਅੱਗੇ ਤਾਂ ਸੁਰਗ ਦੇ ਦਰਵਾਜ਼ੇ ਤੁਹਾਡੇ ਵਾਸਤੇ ਖੁੱਲ੍ਹੇ ਪਏ ਨੇ ਤੇ ਧਰਮਰਾਜ ਆਪਣੀ ਕੁਰਸੀ ਛੱਡ ਕੇ ਤੁਹਾਨੂੰ ਬਿਠਾਵੇਗਾ। ਜੇ ਕੋਈ ਸਿੱਖ ਹੈ ਤਾਂ ਆਖੇਗਾ, ਗੁਰੂ ਪਾਤਸ਼ਾਹ ਤੁਹਾਨੂੰ ਆਪਣੀ ਗੋਦ ਵਿੱਚ ਬਿਠਾਉਣਗੇ। ਇਹ ਸਾਰਾ ਕੁਝ ਸੁਪਨ ਸੰਸਾਰ ਸਿਰਜਿਆ ਜਾਂਦਾ ਹੈ। ਸੁਪਨਿਆਂ ਦੀ ਦੁਨੀਆ ਵਿੱਚੋਂ ਕੱਢ ਕੇ ਮਨੁੱਖ ਨੂੰ ਜੇਕਰ ਸੱਚ ਦੇ ਸਨਮੁਖ ਲਿਆਂਦਾ ਜਾਵੇ ਤਾਂ ਸੁਧਾਰ ਬਾਰੇ ਕੁਝ ਵਿਚਾਰ ਹੋ ਸਕਦੀ ਹੈ। ਜਦੋਂ ਧਰਤੀ ਤੇ ਵਰਤ ਰਹੇ ਕਠੋਰ ਅਤੇ ਕੌੜੇ ਸੱਚ ਨੂੰ ਖੰਡ ਵਿੱਚ ਲਪੇਟ ਕੇ ਪੇਸ਼ ਕੀਤਾ ਜਾਂਦਾ ਹੈ, ਉਦੋਂ ਅਸਲੀਅਤ ਗੁਆਚ ਜਾਂਦੀ ਹੈ। ਬੰਦਾ ਮਰ ਰਿਹਾ ਹੋਵੇ ਤਾਂ ਪੁਜਾਰੀ ਆਖਣਗੇ, ਫਿਕਰ ਨਾ ਕਰੋ, ਰੱਬ ਤੁਹਾਡੇ ਨਾਲ ਹੈ। ਜੇ ਰੱਬ ਨਾਲ ਹੁੰਦਾ ਤਾਂ ਭਲਾ ਅਜਿਹਾ ਬੁਰਾ ਦਿਨ ਆਉਂਦਾ ਹੀ ਕਿਉਂ? ਮਾਨੋ ਇਸ ਤਰ੍ਹਾਂ ਦੇ ਸੁਪਨੇ ਉਸਾਰ ਦਿੱਤੇ ਗਏ ਹਨ ਕਿ ਮਨੁੱਖ ਬਾਜ਼ਾਰ ਵਿੱਚ ਅਲਪ ਨੰਗਾ ਘੁੰਮ ਰਿਹਾ ਹੋਵੇ। ਜੇ ਕੋਈ ਉਸ ਨੂੰ ਨੰਗਾ ਹੋਣ ਦਾ ਅਹਿਸਾਸ ਕਰਾਵੇ ਤਾਂ ਅੱਗੋਂ ਨੰਗਾ ਆਦਮੀ ਆਖੇ, ਭਾਈ ਕਿਉਂ ਨਾਰਾਜ਼ ਹੁੰਦੇ ਹੋ, ਮੇਰੇ ਘਰ ਵਿੱਚ ਬੇਸ਼ੁਮਾਰ ਸੂਟ ਪਏ ਹਨ, ਮਹਿੰਗੇ ਤੋਂ ਮਹਿੰਗੇ, ਤੁਹਾਨੂੰ ਉਹਨਾਂ ਬਾਰੇ ਜਾਣਕਾਰੀ ਨਹੀਂ ਹੈ। ਜੇਕਰ ਕਿਸੇ ਝੁੱਗੜੀ ਝੌਂਪੜੀ ਵਿੱਚ ਰਹਿਣ ਵਾਲੇ ਨੂੰ ਆਖੀਏ ਕਿ ਭਾਈ ਇਸ ਝੁੱਗੀ ਵਿੱਚ ਗਰਮੀ ਸਰਦੀ ਤੋਂ ਬਚਾਓ ਨਹੀਂ ਹੈ, ਥਾਂ ਤੰਗ ਹੈ, ਪਰਿਵਾਰ ਕਾਫੀ ਮੁਸ਼ਕਲ ਵਿੱਚ ਪ੍ਰਤੀਤ ਹੁੰਦਾ ਹੈ, ਜੇਕਰ ਹੋ ਸਕੇ ਤਾਂ ਗੁਜ਼ਾਰੇ ਜੋਗਾ ਮਕਾਨ ਉਸਾਰਨ ਦੀ ਕੋਸ਼ਿਸ਼ ਕਰੋ। ਅੱਗੋਂ ਝੁੱਗੀ ਵਿੱਚ ਬੈਠਾ ਆਦਮੀ ਆਖੇ, ਹਮਦਰਦੀ ਲਈ ਧੰਨਵਾਦ, ਮੇਰੇ ਕੋਲ ਤਾਂ ਉਹ ਸਾਹਮਣੇ ਵਾਲੀ ਬਹੁਤ ਵੱਡੀ ਕੋਠੀ ਹੈ, ਉਸ ਵਿੱਚ ਸਾਰੀਆਂ ਸਹੂਲਤਾਂ ਹਨ, ਮੈਨੂੰ ਝੌਂਪੜੀ ਵਾਲਾ ਹੀ ਨਾ ਸਮਝਦਾ ਰਹੀਂ। ਕਿਸੇ ਸਰੀਰ ਦੇ ਕਮਜ਼ੋਰ ਵਿਅਕਤੀ ਨੂੰ ਪੁੱਛੀਏ ਕਿ ਭਾਈ ਹੱਥ ਬਹੁਤਾ ਹੀ ਤੰਗ ਲੱਗਦਾ ਹੈ, ਸਰੀਰ ਬਹੁਤ ਕਮਜ਼ੋਰ ਹੈ, ਖੁਰਾਕ ਦੀ ਕਮੀ ਮਹਿਸੂਸ ਹੋ ਰਹੀ ਹੈ, ਅਜਿਹੀ ਕੀ ਮੁਸੀਬਤ ਆ ਪਈ ਕਿ ਖਾਣਾ ਵੀ ਪੇਟ ਭਰਮਾ ਨਹੀਂ ਮਿਲਦਾ, ਤਾਂ ਭੁੱਖਾ ਮਨੁੱਖ ਅੱਗੋਂ ਕਹੇ, ਤੁਹਾਨੂੰ ਕੋਈ ਗਲਤਫਹਿਮੀ ਹੋਈ ਲੱਗਦੀ ਹੈ, ਮੇਰੇ ਘਰ ਵਿੱਚ ਖਾਣ ਵਾਲੀਆਂ ਵਸਤੂਆਂ ਦੀ ਕੋਈ ਕਮੀ ਨਹੀਂ, ਭੰਡਾਰੇ ਭਰੇ ਪਏ ਨੇ। ਅਜਿਹੇ ਲੋਕਾਂ ਦੀ ਅਕਲ ਤੇ ਅਫਸੋਸ ਹੀ ਕੀਤਾ ਜਾ ਸਕਦਾ ਹੈ। ਤਨ ਨੰਗਾ ਹੈ, ਕੱਪੜੇ ਘਰ ਵਿੱਚ ਬਹੁਤ ਪਏ ਨੇ, ਢਿੱਡ ਭੁੱਖਾ ਹੈ, ਘਰ ਵਿੱਚ ਪਦਾਰਥ ਬਹੁਤ ਪਏ ਨੇ, ਕਾਹਦੇ ਲਈ? ਕੋਠੀਆਂ ਦਾ ਮਾਲਕ ਹੈ ਪਰ ਝੁੱਗੀ ਵਿੱਚ ਦਿਨ ਕਟੀ ਕਰਦਾ ਹੈ, ਕਿਉਂ? ਇੰਨ ਬਿੰਨ ਇਹੀ ਹਾਲਤ ਹੈ ਧਰਮੀ ਅਖਵਾਉਣ ਵਾਲਿਆਂ ਦੀ।
ਧਰਮ ਦੇ ਕਿਸੇ ਅਸੂਲ ਦੀ ਜਾਣਕਾਰੀ ਨਹੀਂ ਹੁੰਦੀ। ਆਪਣੇ ਆਪ 'ਤੇ ਕੋਈ ਨਿਯਮ ਲਾਗੂ ਨਹੀਂ ਹੁੰਦਾ। ਆਪਣੇ ਆਪ ਨੂੰ ਧਰਮੀ ਪੁਰਖ ਹੋਣ ਦਾ ਹੋਕਾ ਦੇਈ ਜਾ ਰਹੇ ਨੇ। ਜ਼ਬਾਨੀ ਕਲਾਮੀ ਆਖੀ ਜਾਣਗੇ ਕਿ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਵਰਗਾ ਮਹਾਨ ਧਰਮ ਗ੍ਰੰਥ ਹੈ, ਪਰ ਉਸ ਵਿੱਚ ਲਿਖਿਆ ਹੋਇਆ ਕੀ ਹੈ, ਉਹਨਾਂ ਨੂੰ ਕੋਈ ਪਤਾ ਨਹੀਂ ਹੈ। ਮੇਰਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਮੇਰੀ ਧਰਮ ਪੁਸਤਕ ਪਵਿੱਤਰ ਕੁਰਾਨ ਹੈ, ਮੇਰੀ ਧਰਮ ਪੁਸਤਕ ਪਵਿੱਤਰ ਬਾਈਬਲ ਹੈ। ਸਾਡੇ ਕੋਲ ਤਾਂ ਇੱਕ ਨਹੀਂ ਚਾਰ ਵੇਦ ਨੇ, ਇਸ ਲਈ ਅਸੀਂ ਵੱਡੇ ਭਾਗਾਂ ਵਾਲੇ ਹਾਂ। ਬਹੁਗਿਣਤੀ ਲੋਕਾਂ ਨੇ ਬਸ ਭਰਮ ਹੀ ਪੈਦਾ ਕਰ ਲਿਆ ਹੈ। ਸਾਡੇ ਕੋਲ ਅਜਿਹੇ ਗ੍ਰੰਥ ਮੌਜੂਦ ਹਨ, ਉਹਨਾਂ ਵਿੱਚ ਲਿਖੇ ਅਸੂਲਾਂ ਤੋਂ ਬਹੁਤ ਦੂਰ ਹਨ। ਪਤਾ ਹੀ ਨਹੀਂ ਕੀ ਲਿਖਿਆ ਹੈ ਧਰਮ ਮੁਖੀਆਂ ਨੇ। ਧਰਮ 'ਤੇ ਕਾਬਜ਼ ਪੁਜਾਰੀ ਲੋਕ ਆਪਣੀਆਂ ਨਿੱਜੀ ਲੋੜਾਂ ਪੂਰੀਆਂ ਕਰਨ ਲਈ ਮਨ ਮਰਜ਼ੀ ਦੇ ਪਾਠ ਜਾਂ ਕਹਾਣੀਆਂ ਸੁਣਾ ਦਿੰਦੇ ਹਨ, ਜਿਸ ਨਾਲ ਉਹਨਾਂ ਨੂੰ ਆਰਥਿਕ ਲਾਭ ਹੋ ਜਾਂਦਾ ਹੈ, ਪਰ ਸੱਚ ਹਮੇਸ਼ਾ ਢਕਿਆ ਹੀ ਰਹਿ ਜਾਂਦਾ ਹੈ। ਅੱਖਾਂ ਖੁੱਲ੍ਹੀਆਂ ਹੋਣ ਨਾਲ ਹੀ ਅਰੋਗ ਵੀ ਹੋਣ ਤਦੋਂ ਨਿੱਕੀ ਕੀੜੀ ਤੋਂ ਲੈ ਕੇ ਹਿਮਾਲਾ ਪਰਬਤ ਤੱਕ, ਚੰਦ ਸੂਰਜ ਤੱਕ ਸਭ ਕੁਝ ਵੇਖਿਆ ਜਾ ਸਕਦਾ ਹੈ। ਜੇ ਅੱਖ ਬੰਦ ਹੋਈ ਹੋਵੇ ਜਾਂ ਕੋਈ ਨੁਕਸ ਪੈ ਗਿਆ ਹੋਵੇ ਤਾਂ ਸੂਰਜ ਵੀ ਨਹੀਂ ਦਿਸਦਾ, ਹਿਮਾਲਾ ਪਰਬਤ ਵੀ ਅਣਹੋਇਆ ਹੀ ਜਾਪਦਾ ਹੈ। ਕੰਨ ਬੰਦ ਹੋਣ ਤਾਂ ਆਵਾਜ਼ ਦੀ ਦੁਨੀਆ ਖਤਮ ਹੋ ਜਾਂਦੀ ਹੈ। ਇਹਨਾਂ ਦੇ ਪਿੱਛੇ ਜੋ ਮਨ ਹੈ, ਸਾਰਿਆਂ ਨੂੰ ਚਲਾਉਣ ਵਾਲਾ ਹੈ, ਉਸ ਨੂੰ ਸਿਆਣਾ ਬਣਾਉਣ ਲਈ ਪੂਰੀ ਵਾਹ ਲਾਉਣੀ ਪੈਂਦੀ ਹੈ। ਫਿਰ ਸਭ ਕੁਝ ਸਾਡਾ ਆਪਣਾ ਹੋਵੇਗਾ, ਬਲਕਿ ਇਉਂ ਜ਼ਿਆਦਾ ਠੀਕ ਰਹੇਗਾ ਕਿ ਧਰਮ ਗ੍ਰੰਥ ਮੇਰਾ ਨਹੀਂ ਹੈ, ਸਗੋਂ ਮੈਂ ਇਸ ਧਰਮ ਦਾ ਘੜਿਆ ਹੋਇਆ ਹਾਂ, ਇਸ ਲਈ ਮੈਂ ਇਸ ਧਰਮ ਦਾ ਹਾਂ। ਰੱਬ ਜੀ ਨੇ ਮੈਨੂੰ ਬਣਾਇਆ ਹੈ, ਜੀਵਨ ਬਖਸ਼ਿਆ ਹੈ, ਇਸ ਲਈ ਮੈਂ ਰੱਬ ਜੀ ਦਾ ਹਾਂ, ਕਿਉਂਕਿ ਮੈਂ ਰੱਬ ਜੀ ਵਾਲੇ ਚੰਗੇ ਗੁਣਾਂ ਨੂੰ ਧਾਰਨ ਕਰ ਲਿਆ ਹੈ। ਸਿਮਰਨ ਵੀ ਇੱਕ ਭਰਮ ਹੈ, ਸੁਪਨ ਸੰਸਾਰ ਹੈ। ਸਿਮਰਨ ਗੁਰਬਾਣੀ ਉਪਦੇਸ਼ ਨੂੰ ਆਪਣੇ ਜੀਵਨ ਦਾ ਯਥਾਰਥ ਯਥਾਰਥ ਬਣਾਉਣਾ ਹੈ, ਨਾ ਕਿ ਮੂੰਹ ਨਾਲ ਕੋਈ ਦੋ ਚਾਰ ਅੱਖਰਾਂ ਦਾ ਜਾਪ ਕਰੀ ਜਾਣਾ ਹੈ। ਭਰਮ ਤਾਂ ਸੁਪਨੇ ਵਿੱਚੋਂ ਬਾਹਰ ਆ ਕੇ ਸੱਚ ਨੂੰ ਸਾਹਮਣੇ ਮੱਥੇ ਪ੍ਰਵਾਨ ਕਰਨਾ ਹੀ ਸਹੀ ਜ਼ਿੰਦਗੀ ਹੈ।
ਗੁਰੂ ਸਾਹਿਬ ਦਾ ਫਰਮਾਨ ਹੈ, ਜੋਗੀ ਗਿਰਹੀ ਪੰਡਿਤ ਭੇਖ ਧਾਰੀ, ਇਹ ਸੂਤੇ ਆਪਣੇ ਅਹੰਕਾਰੀ। ਮਾਇਆ ਮਦ ਮਾਤਾ ਰਹਿਆ ਸੋਏ, ਜਾਗਤ ਰਹੈ ਨ ਮੂਸੈ ਕੋਏ। ਰਹਾਉ। ਸੋ ਜਾਗੈ ਜਿਸ ਸਤਿਗੁਰ ਮਿਲੈ, ਪੰਚ ਦੂਤ ਉਹ ਵਸਗਤ ਕਹੈ। ਸੋ ਜਾਗੈ ਜੋ ਤਤ ਵਿਚਾਰੈ, ਆਪ ਮਰੈ ਅਵਰੈ ਨਹਿ ਮਾਰੈ। ਸੋ ਜਾਗੈ ਜੋ ਏਕੋ ਜਾਣੈ, ਪਰ ਕਿਰਤ ਛੋੜ ਪਰ ਕਿਰਤ ਛੋਡੈ ਤਤ ਪਛਾਣੈ। ਚੌ ਵਰਨਾਂ ਵਿੱਚ ਜਾਗੈ ਕੋਏ, ਜਮੈ ਕਾਲੈ ਤੇ ਛੂਟੈ ਸੋਏ। ਕਹਿਤ ਨਾਨਕ ਜਨ ਜਾਗੈ ਸੋਏ, ਗਿਆਨ ਅੰਜਨ ਜਾ ਕੀ ਨੇਤਰੀ ਹੋਏ। ਕਹਿਤ ਨਾਨਕ ਜਨ ਜਾਗੈ ਸੋਏ, ਗਿਆਨ ਅੰਜਨ ਜਾ ਕੀ ਨੇਤਰੀ ਹੋਏ। ਪੰਨਾ ਗਿਆਰਾਂ ਸੌ ਅਠਾਈ। ਅਸੀਂ ਵੀ ਜਾਗਣ ਦਾ ਉਪਰਾਲਾ ਕਰਨਾ ਹੈ, ਸਦਾ ਗਫਲਤ ਦੀ ਨੀਂਦ ਵਿੱਚ ਸੁੱਤੇ ਨਹੀਂ ਰਹਿਣਾ। ਗੁਰਬਾਣੀ ਲਿਖਣ ਦਾ ਮਕਸਦ ਹੀ ਮਨੁੱਖ ਨੂੰ ਅਗਿਆਨਤਾ ਦੀ ਨੀਂਦ ਵਿੱਚੋਂ ਜਗਾਉਣਾ ਤੇ ਉਹਨੂੰ ਆਪਣੇ ਫਰਜ਼ਾਂ ਪ੍ਰਤੀ ਸਾਵਧਾਨ ਕਰਨਾ। ਜ਼ਿੰਦਗੀ ਦੇ ਹਰ ਪਹਿਲੂ ਤੇ ਗੁਰਬਾਣੀ ਬਹੁਤ ਉੱਤਮ ਦਰਜੇ ਦੀ ਅਗਵਾਈ ਅਤੇ ਸਿੱਖਿਆ ਸਾਨੂੰ ਦਿੰਦੀ ਹੈ। ਪਰ ਦੁਖਦਾਈ ਪੱਖ ਇਹ ਹੈ ਕਿ ਅਸੀਂ ਸਿੱਖ ਅਖਵਾਉਣ ਵਾਲਿਆਂ ਨੇ ਗੁਰਬਾਣੀ ਨੂੰ ਪੜ੍ਹਨਾ, ਵਿਚਾਰਨਾ, ਸਮਝਣਾ ਅਤੇ ਆਪਣੀ ਜ਼ਿੰਦਗੀ 'ਚ ਲਾਗੂ ਕਰਨਾ ਸਿੱਖਿਆ ਹੀ ਨਹੀਂ, ਉੱਦਮ ਉਪਰਾਲਾ ਕੀਤਾ ਹੀ ਨਹੀਂ। ਸਤਿਗੁਰੂ ਸਾਨੂੰ ਸੁਮੱਤ ਬਖਸ਼ਣ, ਹਿੰਮਤ ਹੌਸਲਾ ਬਖਸ਼ਣ, ਤਾਂ ਕਿ ਅਸੀਂ ਗੁਰਬਾਣੀ ਅਨੁਸਾਰ ਹੀ ਆਪਣਾ ਜੀਵਨ ਬਤੀਤ ਕਰ ਸਕੀਏ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।